ਚੱਲ ਪਿਆ ਦੀ। ਨਾਨਕ ਝੀਰੇ ਦਾ ਲਓ ਜੀ ਅੰਮ੍ਰਿਤ ਕੁੰਡ। ਗੁਰੂ ਸਾਹਿਬ ਨੇ ਪੈਰ ਮਾਰ ਕੇ ਕਹਿੰਦੇ ਵੀ ਪਾਣੀ ਕੱਢਿਆ।
ਮੈਂ ਤਾਂ ਮੇਰੇ ਮਗਰੀ ਤੁਰੀ ਆਉਂਦੀ ਹੈ।
ਪੈਰ ਕਿੱਥੇ ਮਾਰਿਆ ਸੀ ਬਈ? ਨਾਨਕ ਦੇਵ ਜੀ ਨੇ ਕਹਿੰਦੇ ਵੀ ਇੱਥੇ ਪੈਰ ਮਾਰ ਕੇ ਮਿੱਠੇ ਜਲ ਦਾ ਝਰਨਾ ਪ੍ਰਗਟ ਕਰਤਾ ਸੀ। ਬਾਬਾ ਜੀ ਦਾ ਪੈਰ ਤਾਂ ਇੱਥੋਂ ਸਵਾ ਤਿੰਨ ਦਾ ਟਾਈਮ ਹੋ ਗਿਆ ਵੀ। ਨਵੇਂ Vlog ਤੇ ਸਾਰਿਆਂ ਦਾ ਸਵਾਗਤ। ਅੱਜ ਚੱਲੇ ਸੀ ਨਾਨਕ ਝੀਰੇ। ਕਰੋ ਗੁਰਦੁਆਰਾ ਸਾਹਿਬ ਦੇ ਬਾਹਰ ਤੋਂ ਦਰਸ਼ਨ, ਕਿਉਂਕਿ ਗੁਰਦੁਆਰਾ ਸਾਹਮਣੇ ਆਪਣੀ ਖੜੀ ਆ ਬੱਸ। ਸ਼ੇਰਾ ਵੀ ਮੋਢੇ ਤੇ ਲੋਈ ਲਈ ਫਿਰਦਾ ਹੱਥ ਤੇ ਬਾਕੀ ਸਾਰੇ ਰੈਡੀ ਨੇ। ਸਵਾ ਤਿੰਨ ਵੱਜ ਗਏ, ਸਾਢੇ ਕੁ ਤਿੰਨ ਵਜੇ ਇੱਥੋਂ ਰਵਾਨਗੀ ਹੋ ਜੂ ਆਪਣੀ। ਨਾਨਕ ਝੀਰੇ ਜਾਂਦੇ ਜਾਂਦੇ ਪਹਿਲਾਂ ਆਪਾਂ ਰੁਕੇ ਸੀ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤਾਂ ਉਸ ਤੋਂ ਬਾਅਦ ਆਪਾਂ ਰੁਕਿਆਂਗੇ ਪਿੰਡ ਜਨਵਾੜਾ ਗੁਰਦੁਆਰਾ ਮਾਤਾ ਭਾਗ ਕੌਰ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ, ਤੇ ਗੇਟ ਤੋਂ ਹੀ ਦਿਖਾਉਣਾ ਤੁਹਾਨੂੰ। ਅੱਠ ਦਾ ਪੌਣੇ ਅੱਠ ਹੋ ਗਏ, ਤਾਂ ਹੁਣ ਮੱਥਾ ਟੇਕ ਕੇ ਜਾਂਦੇ ਹਾਂ। ਕਰ ਪੁੱਤਾ। ਲਓ ਜੀ ਦੇਖੋ, ਆ ਵਿਚਾਰੇ ਭੁੱਖੇ ਮਰਦੇ, ਦੇਖ ਲਾ ਪੈਰਾਂ 'ਚ ਡਿੱਗਦੇ ਨੇ। ਤਾਂ ਪਿੰਡ ਜਨਵਾੜਾ ਮਾਤਾ ਭਾਗ ਕੌਰ ਜੀ ਦੇ ਨਾਂ ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ। ਹਾਂ ਪੁੱਤ, ਕੋਈ ਨਾ ਆਉਣਾ, ਫੇਰ ਆਉਣਾ। ਇੱਕ ਮਿੰਟ ਮੈਂ ਬਿਸਕੁਟ ਲੈ ਕੇ ਆਉਂ। ਤਾਂ ਇਹ ਆ ਗਿਆ ਮੇਨ ਗੇਟ। ਬਹੁਤ ਸ਼ਾਨਦਾਰ ਗੁਰਦੁਆਰਾ ਦੇਖਣ ਯੋਗ ਹੈ। ਜੋ ਨਾਨਕ ਝੀਰੇ ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਤਾਂ ਪਤਾ ਹੀ ਹੈ, ਕਿਉਂਕਿ ਰਸਤੇ ਵਿੱਚ ਖੜਦੇ ਨੇ। ਅੱਗੇ ਇੱਥੋਂ ਕਿੰਨੀ ਕੁ ਦੂਰ ਰਹਿ ਗਿਆ ਜੀ ਨਾਨਕ ਝੀਰਾ?
ਸੱਤ ਕਿਲੋਮੀਟਰ।
ਹੈ?
ਸੱਤ ਕਿਲੋਮੀਟਰ।
ਉਹ ਇੱਥੋਂ ਫਿਰ ਤਾਂ ਲਵੀ ਲੱਗ ਗਏ। ਮਾਤਾ ਭਾਗ ਕੌਰ ਪਿੰਡ ਜਨਵਾੜਾ, ਇੱਥੋਂ ਸੱਤ ਕਿਲੋਮੀਟਰ ਕਹਿੰਦੇ ਨਾਨਕ ਝੀਰਾ ਰਹਿ ਗਿਆ ਜੀ। ਬਹੁਤ ਸ਼ਾਨਦਾਰ ਹੈ ਜੀ, ਬਹੁਤ ਸ਼ਾਨਦਾਰ ਆ। ਪੌੜੀਆਂ ਹੋਣਗੀਆਂ ਹੈ। ਅੱਛਾ, ਖੂਹ ਹੈ, ਪੁਰਾਣੇ ਸਮੇਂ ਦੀ ਇਤਿਹਾਸਕ ਖੂਹ ਜੀ।
ਉਹ ਵੀ ਆਪਣੇ ਪੰਜਾਬ ਚ ਹੋਇਆ ਨਾ ਜਨਮ।
ਹੋਰ ਤਰਨ ਤਾਰਨ।
ਤਰਨ ਤਾਰਨ।
ਹਾਂ, ਥੋੜਾ ਜਿਹਾ। ਲਓ ਜੀ, ਬੌਲੀ ਸਾਹਿਬ ਦੇ ਇਤਿਹਾਸਕ ਖੂਹੀ ਦੇ ਦਰਸ਼ਨ ਕਰਦੀ ਆ ਸੰਗਤ। ਗੁਰਦੁਆਰਾ ਬਹੁਤ ਸੋਹਣਾ ਹਨਾ, ਕਿਲੇ ਟਾਈਪ ਹੀ ਬਣਾਇਆ ਹੋਇਆ, ਪੁਰਾਣੇ ਟਾਈਪ ਦੇਖੋ। ਲਓ ਜੀ ਸੰਗਤ, ਹੁਣ ਚੱਲੀ ਆ ਜਨਵੇੜੇ ਤੋਂ। ਇੱਥੋਂ ਚੱਲਦੇ ਆ ਆਪਾਂ ਜਨਵਾੜਾ ਪਿੰਡ ਦੇ ਵਿੱਚ ਇੱਕ ਪੰਜਵੇਂ ਪਿਆਰੇ ਗੁਰਦੁਆਰਾ ਸਾਹਿਬ ਬਹੁਤ ਸ਼ਾਨਦਾਰ ਬਣਿਆ ਹੋਇਆ। ਸਾਹਮਣੇ ਗੇਟ ਆ, ਤਾਂ ਸੰਗਤ ਇੱਥੇ ਵੀ ਖੜ ਕੇ ਮੱਥਾ ਟੇਕਣ ਆਈ ਆ। ਗੁਰਦੁਆਰਾ ਸਾਹਿਬ ਇਹ ਵੀ ਬਹੁਤ ਸ਼ਾਨਦਾਰ ਹੈ, ਤੁਸੀਂ ਦੇਖ ਸਕਦੇ ਹੋ। ਮੱਥਾ ਟੇਕ ਆਈਏ, ਫਿਰ ਤੁਹਾਨੂੰ ਦਿਖਾਉਣੇ ਆ ਦਰਸ਼ਨ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਨਾਨਕ ਝੀਰੇ। ਤਾਂ ਸੰਗਤ ਬੱਸ ਦੇ ਵਿੱਚ ਉਤਰ ਰਹੀ ਹੈ। ਹਾਂ ਵੀ ਖੁੱਲੇ ਪੈਸੇ ਹੈਗੇ ਜੀ, ਚਾਹੀਦੇ ਨੇ? ਕਿੰਨੇ ਚਾਹੀਦੇ ਨੇ? ਕਿੰਨੇ ਦੇਵਾਂ?
ਦੇ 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 ਜਿੰਨੇ ਮਰਜ਼ੀ ਦੇ ਦੇ, ਐਂ ਤਾਂ ਕੰਮ ਚਲਾਉਣ ਨੂੰ ਦੇ ਦੇ।
ਆਏ ਨਹੀਂ
ਹਾਂਜੀ।
ਹਾਂ ਵੀ ਅੱਛਾ ਜੀ, ਨਾਨਕ ਝੀਰੇ ਪਹੁੰਚ ਗਏ ਆਪਾਂ।
ਕਿਵੇਂ ਹੋ ਜੀ ਪੁੱਤਰ? ਹਾਂਜੀ ਹਾਂ, ਪਹੁੰਚ ਗਏ।
ਕਿਵੇਂ ਲੱਗਿਆ ਸਫ਼ਰ ਸ੍ਰੀ Hazur ਸਾਹਿਬ ਤੋਂ ਨਾਨਕ ਝੀਰੇ ਦਾ?
ਬਹੁਤ ਵਧੀਆ ਲੱਗਿਆ। ਹਾਂਜੀ ਹਾਂ, ਬਹੁਤ ਵਧੀਆ।
ਸਫ਼ਰ ਵਧੀਆ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕੀਤੇ ਨੇ ਉਹ ਵੀ ਬਹੁਤ ਵਧੀਆ ਨੇ।
ਬਹੁਤ ਵਧੀਆ। ਹਾਂਜੀ ਹਾਂਜੀ
ਬਾਕੀ ਦੇਖਦੇ ਆ, ਇਸ ਤੋਂ ਬਾਅਦ ਵੀ ਗੁਰਦੁਆਰੇ ਕਈ ਦਿਖਾਉਣਗੇ।
ਹਾਂਜੀ ਹਾਂ।
ਹੋਰ ਵੀ ਚਾਚਾ ਓਕੇ ਰਿਪੋਰਟ ਹੈ।
ਠੀਕ ਹੈ, ਵਧੀਆ। ਜਮਾ ਬਹੁਤ ਘੈਂਟ ਹੈ।
ਕਿਵੇਂ ਲੱਗਿਆ ਸਫ਼ਰ? ਘੈਂਟ ਹੈ, ਆਨੰਦ ਹੈ।
ਹਾਂ, ਗਰਮੀ ਕੋਈ ਨਹੀਂ ਜੀ, ਬਹੁਤ ਵਧੀਆ ਮੌਸਮ ਹੈ।
ਤੇ ਕੋਈ ਗਰਮੀ? ਠੀਕ ਹੈ, ਠੰਡ ਵੀ ਨਹੀਂ, ਗਰਮੀ ਵੀ ਨਹੀਂ।
ਹਾਂ, ਬਹੁਤ ਵਧੀਆ।
ਆਪਣੇ ਚੜ ਜੂ ਪਾਲਾ ਜਾ ਕੇ, ਟੈਨਸ਼ਨ ਨਾ ਲਓ।
ਨਹੀਂ
ਹੂੰ। ਚਲੋ, ਉਹ ਦੇ ਦਾ ਟਾਈਮ ਟਾਈਮ ਸਾਢੇ ਦਸ ਦਾ।
ਹਾਂ ਹਾਂ।
ਆ ਗਿਆ ਭਾਈ।
ਆ ਜਾਓ ਬਾਈ। ਲਓ ਜੀ, ਆ ਖੜੀਆਂ ਬੱਸਾਂ ਆਪਣੀਆਂ, ਸਾਰੀ ਸੰਗਤ ਉਤਰ ਕੇ ਆ ਰਹੀ ਹੈ। ਨਾਨਕ ਜੀ ਦਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਗੁਰਦੁਆਰਾ। ਰਹਿਣ ਨੂੰ ਕਮਰੇ ਬਹੁਤ ਜ਼ਿਆਦੇ ਨੇ। ਤੇ ਇਸ਼ਨਾਨ ਕਰਦੇ ਆ, ਇਸ਼ਨਾਨ ਕਰਕੇ ਫਿਰ ਜਾ ਕੇ ਮੱਥਾ ਟੇਕਦੇ ਨੇ। ਲਓ ਜੀ, ਨਾਨਕ ਝੀਰੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਨਾਨਕ ਝੀਰੇ ਦਾ ਲਓ ਜੀ ਅੰਮ੍ਰਿਤ ਕੁੰਡ, ਜਿੱਥੇ ਪਾਣੀ ਕਹਿੰਦੇ ਨੇ ਵੀ ਪੈਰ ਮਾਰ ਕੇ ਕੱਢਿਆ ਗਿਆ, ਕਿਉਂਕਿ ਸਾਰੇ ਸ਼ਹਿਰ ਦਾ ਨਮਕੀਨ ਪਾਣੀ ਹੈ, ਖਾਰਾ ਪਾਣੀ ਹੈ, ਤਾਂ ਪੀਣ ਯੋਗ ਪਾਣੀ ਨਹੀਂ, ਤਾਂ ਸਭ ਤੋਂ ਵਧੀਆ ਪਾਣੀ ਇਹ ਹੈ। ਇੱਥੋਂ ਹੀ ਸਾਰੇ ਸ਼ਹਿਰ ਦਾ ਪਾਣੀ ਜਾਂਦਾ ਹੈ। ਅੰਮ੍ਰਿਤ ਕੁੰਡ ਹੈ, ਗੁਰੂ ਸਾਹਿਬ ਨੇ ਪੈਰ ਮਾਰ ਕੇ ਕਹਿੰਦੇ ਵੀ ਪਾਣੀ ਕੱਢਿਆ ਹੈ।
ਪੈਰ ਕਿੱਥੇ ਮਾਰਿਆ ਸੀ ਬਈ? ਨਾ ਉੱਧਰ ਤਾਂ ਮੱਥਾ ਟੇਕਦਾ। ਪੈਰ ਕਿੱਥੇ ਮਾਰਿਆ ਹੋਇਆ?
ਇੱਥੇ ਹੈ ਜੀ।
ਹੈ ਇੱਥੇ ਨਹੀਂ ਹੈਗਾ, ਉਹ ਜਾਗਾ।
ਉਹ ਤੇ ਥੱਲੇ ਜਾਓ।
ਹਾਂ, ਆ ਸੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੂਜੀ ਉਦਾਸੀ ਬਿਆਸੀ ਵਿੱਚ ਦੀ ਯਾਤਰਾ ਕੀਤੀ ਅਤੇ ਬਿੰਦਰ ਸ਼ਹਿਰ ਦੀਆਂ ਸੰਗਤਾਂ ਦੀ ਬੇਨਤੀ ਆਪਣੇ ਚਰਨਾਂ ਦੇ ਬਖਸ਼ਿਸ਼ ਸਦਕਾ ਮਿੱਠੇ ਜਲ ਦਾ ਝੀਰਾ ਪ੍ਰਗਟ ਕੀਤਾ। ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਵੀ ਇੱਥੇ ਪੈਰ ਮਾਰ ਕੇ ਮਿੱਠੇ ਜਲ ਦਾ ਝਰਨਾ ਪ੍ਰਗਟ ਕਰਤਾ ਸੀ। ਉਹੀ ਨਾਨਕ ਝੀਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਸੀਂ ਬਾਬਾ ਜੀ ਦਾ ਪੈਰ ਤਾਂ ਇੱਥੋਂ ਸਾਰੇ ਮਿੱਠੇ ਜਲ ਹੈ। ਕੀ ਚ ਉੱਤੇ ਸਾਪਿਆ ਹੋਇਆ ਹੈ।
ਉਹ ਦੇਖੋ ਪਾਣੀ।
ਤਾਂ ਸਾਰਾ ਇੱਥੋਂ ਮਿੱਠੇ ਪਾਣੀ ਦਾ ਜਲ ਇੱਥੋਂ ਘਰੇ ਵੀ ਲਿਜਾ ਸਕਦੇ ਆ। ਇਹ ਸਾਰਾ ਉੱਥੋਂ ਹੀ ਆਉਂਦਾ ਬ- ਗੁਰੂ ਨਾਨਕ ਦੇਵ ਜੀ ਨੇ ਪੈਰ ਨਾਲ ਹੈ।
ਪਤਾ ਉਹ ਉਹ ਦੀ ਬਾਪਾ।
ਹਾਂ, ਆਉਂਦਾ ਅੰਦਰੋਂ ਆ ਨਾ,
ਹਾਂ ਹਾਂ,
ਪੈਰ ਮਾਰ ਕੇ ਕੱਢਿਆ ਜੀ।
ਹਾਂ।
ਹੂੰ,
ਚਲੋ ਜਲ ਛਕ ਲਓ। ਇੱਧਰ Bunty ਜਲ ਛਕ।
ਛਕ ਲਓ ਜਲ।
ਆ ਫੜਾ ਦੇ। ਚਲੀ ਉੱਥੇ ਮਾਰਿਆ ਹੋਇਆ ਪੈਰ।
ਤਾਂ ਪਹਿਲਾਂ ਤੁਸੀਂ ਛਕ ਲਓ। ਹੈ ਕਿੱਥੇ ਕਿੱਥੇ?
ਉੱਥੇ ਮਾਰਿਆ ਹੋਇਆ ਪੈਰ, ਪੈਰ ਉਧਰ ਲੱਗ।
ਉਹ ਪਰ ਸਿਰੇ ਵਿੱਚ ਇੱਕ ਤਾਂ ਪੈਰ ਸੱਪਿਆ ਹੋਇਆ।
ਹਾਂ, ਛਾਪਿਆ ਹੋਇਆ ਉਹੀ ਹੈ।
ਹਾਂ, ਪਾਣੀ ਥੱਲੋਂ ਨਿਕਲਦਾ ਉਹਦੇ।
ਚਲ ਹਾਂ,
ਆ ਫੜ ਪਾਲੀ,
ਠੀਕ ਹੈ। ਹਾਂਜੀ, ਉਹ ਲੈ ਕੇ ਕੇਲੀ ਚ ਭਰਨੀ ਕੇਲੀਆਂ ਵਾਲੇ ਉੱਥੋਂ ਹੀ ਲੈ ਸਕਦੇ ਪਿੰਡ। ਚਲੋ
ਕਹਿੰਦਾ ਮਰਜ਼ੀ ਘੁੰਮ ਲਓ, ਦੇਖ ਲਓ।
ਥੋੜਾ ਥੋੜਾ ਪਾ ਲੈ ਸਾਸ
ਬਾਬੇ ਨਾਲ ਜਿੱਥੇ ਬਾਬੇ ਨਾਨਕ ਨੇ ਪੈਰ ਮਾਰਿਆ ਸੀ ਬਈ, ਤਾਂ ਇੱਥੋਂ ਦੇਖ ਲਾ ਸਕਦੇ ਵੀ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਪਾਣੀ ਰੁਕ ਗਿਆ ਦੀ। ਤੇ ਜਿਹੜਾ ਪੈਰ ਮਾਰਿਆ ਸੀ ਤਾਂ ਇੱਥੋਂ ਇੰਨੀ ਉਚਾਈ ਤੋਂ ਪੈਰ ਮਾਰ ਕੇ ਮਿੱਠਾ ਪਾਣੀ ਕੱਢਿਆ ਤੀ, ਨਹੀਂ ਸਾਰੇ ਸ਼ਹਿਰ ਦੇ ਵਿੱਚ ਨਮਕੀਨ ਪਾਣੀ ਹੈ। ਬਾਬੇ ਨਾਨਕ ਨੇ ਇਹ ਕਹਿਤਾ ਸੀ ਲੋਕਾਂ ਨੂੰ ਵੀ ਜਿੱਥੇ ਤੱਕ ਤੁਸੀਂ ਤੁਰੇ ਜਾਵੋਗੇ ਵੀ ਤੁਹਾਡੇ ਮਗਰ ਮਗਰ ਪਾਣੀ ਤੁਰਿਆ ਜਾਊ। ਤਾਂ ਉੱਥੇ ਜਾ ਕੇ ਉਹਨਾਂ ਨੇ ਕੋਈ ਜਾਂ ਤਾਂ ਖੜ ਗਏ ਜਾਂ ਪਿੱਛੇ ਦੇਖ ਲਿਆ, ਕੋਈ ਫਲਟ ਪਾਤਾ। ਤਾਂ ਆਹ ਦੇਖ ਬਾਲੀ,
ਪਾਣੀ ਤਾਂ ਉਹ ਨਹੀਂ ਕੱਢਦਾ, ਉੱਥੇ ਹੀ ਰਹਿੰਦਾ।
ਹਾਂ ਆਹ ਸਾਰਾ ਆਹ ਸੀਗਾ, ਇੱਥੇ ਆ ਕੇ ਪਾਣੀ ਡਿੱਗਦਾ ਤਾਂ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਆ ਕੇ ਬਾਬੇ ਨੇ ਪੈਰ ਨਾਲ ਪਾਣੀ ਕੱਢਤਾ ਸੀਗਾ ਮਿੱਠਾ। ਤਾਂ ਇਧਰ ਫੋਟੋਆਂ ਕਲਿੱਕ ਹੋ ਰਹੀਆਂ ਨੇ। ਤਾਂ ਨੇ ਹੈ ਬੇਬੇ,
ਤੇ ਭਾਈ ਹੈ ਬਹੁਤ ਵਧੀਆ, ਤੂੰ ਵੀ ਸਾਡੇ ਤੇਰੀ ਹਿੰਮਤ ਨਾਲ ਆ ਗਏ, ਅਸੀਂ ਤਾਂ ਆਪ ਗਾਹਾਂ ਨਹੀਂ ਚੜਦੇ ਤੇ ਨਹੀਂ ਅਸੀਂ।
ਦੇਖ ਲਾ
ਇਹ ਕੋਈ ਨਹੀਂ ਆਉਂਦਾ ਸੀ।
ਚਲੋ ਅਸੀਂ ਲੈ ਖਿੱਚ ਕੇ।
ਚਲੋ ਚਲੋ ਕਿਰਪਾ। ਆ ਦੇਖੋ ਦੇਖੋ ਦੇਖੋ, ਸਾਰਿਆਂ ਨੂੰ ਦਿਖਾ ਦੇ ਦਰਸ਼ਨ, ਸਾਰਿਆਂ ਨੂੰ ਕਰਾ ਦੇ ਕਰਮ।
ਇਹ ਲਖੀਰ ਖਿੱਚ ਕੇ ਗਿਆ ਸੀ ਬਾਬਾ ਲੈ ਕੇ
ਉੱਥੋਂ ਆਉਂਦਾ ਏ ਨਿਸ਼ਾਨ, ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉਹ ਗੁਰਦੁਆਰਾ ਸਾਹਿਬ ਕੋਲੇ ਖੜ ਗਿਆ ਜਾ ਕੇ।
ਉਹ ਚ ਪੈਂਦਾ। ਪੈਂਦਾ।
ਹਾਂ
ਹਾਂ, ਦੇਖ ਲੈ ਲਿਆ ਕੁੰਡਾ ਫੜ ਲੈ, ਕੁੰਡਾ ਫੜ ਲੈ ਕਿਤੇ ਹੋਰ।
ਨਿਸ਼ਾਨ ਸਾਹਿਬ ਕੋਲੇ ਬੇਰੀ ਤੀ।
ਗੁੱਡ।
ਆ ਮੁੰਡਾ ਆ ਗਿਆ।
ਦੇਖੋ ਓਏ
ਗੇੜੇ ਖਾ ਕੇ ਆਏ ਤੇ।
ਆਲੇ ਦਾਲੇ ਸਾਰੇ ਪਹਾੜੀ ਆ, ਦੇਖੋ ਉਹਦੇ ਸਾਰੇ ਪਹਾੜੀ।
ਹਾਂ
ਜਿੱਥੇ ਆਪਾਂ ਖੜੇ ਆ ਗੁਰਦੁਆਰਾ ਸਾਹਿਬ ਤੋਂ ਕਿੰਨੀ ਉੱਚੀ ਖੜੇ ਆ, ਗੁਰਦੁਆਰਾ ਸਾਹਿਬ ਤੋਂ ਕਿੰਨੀ ਉੱਚੀ ਖੜੇ ਆ।
ਹੂੰ
ਸਰੋਵਰ ਦੇਖ ਕਿੰਨਾ ਨੀਵਾਂ ਗਾ ਹੈ, ਹਜ਼ਾਰਾਂ ਹੀ ਫੁੱਟ ਨੀਵਾਂ ਹੈ।
ਹੂੰ ਹੂੰ।
ਬਾਬੇ ਨਾਨਕ ਨੇ ਦੇਖ ਲਾ ਉਹ ਉੱਚੇ ਥਾਵੇਂ ਕਹਿੰਦੇ ਵੀ ਪੈਰ ਮਾਰ ਕੇ ਮਿੱਠਾ ਪਾਣੀ ਕੱਢਤਾ ਨਹੀਂ, ਸਾਰੇ ਸ਼ਹਿਰ ਦੇ ਵਿੱਚ ਨਮਕੀਨ ਪਾਣੀ ਹੈ। ਬਾਬੇ ਨਾਨਕ ਨੇ ਇਹੋ ਜਿਹੀ ਕਿਰਪਾ ਕੀਤੀ, ਲੋਕਾਂ ਨੇ ਜਦੋਂ ਫਰਿਆਦ ਕੀਤੀ ਬਾਬੇ ਨੂੰ, ਦੂਜੀ ਉਦਾਸੀ ਦੀ ਸ਼ਾਇਦ ਬਾਬੇ ਦੀ ਜਦੋਂ ਉਰੇ ਆਏ ਸੀ, ਤਾਂ ਜਦੋਂ ਉਹਨਾਂ ਨੇ ਅਰਦਾਸ ਕੀਤੀ ਮਿੱਠਾ ਪਾਣੀ ਗਾਓ, ਬਾਬਾ ਕਹਿੰਦਾ ਵੀ ਜਿੱਥੇ ਤੁਰੇ ਜਾਓਗੇ ਪਿੱਛੇ ਤੁਰੇ ਜਾਓ, ਤਾਂ ਉਹ ਉੱਥੇ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਮੈਨੂੰ ਲੱਗਦਾ ਉੱਥੇ ਖੜ ਗਏ ਸੀ, ਜਾਂ ਉੱਥੇ ਰੁਕ ਗਏ, ਕੋਈ ਫਲਟ ਪੈ ਗਿਆ ਤੇ ਉੱਥੇ ਜਾ ਕੇ ਪਾਣੀ ਰੁਕ ਗਿਆ। ਤਾਂ ਉੱਥੋਂ ਸਾਰੇ ਸ਼ਹਿਰ ਦੇ ਵਿੱਚ ਹੁਣ ਪਾਣੀ ਜਾਂਦਾ, ਸਾਰੇ ਪੀਣ ਵਾਲਾ ਪਾਣੀ ਇਹੀ ਹੈ, ਨਹੀਂ ਸਾਰੇ ਸ਼ਹਿਰ ਦੇ ਵਿੱਚ ਧਰਤੀ ਦਾ ਪਾਣੀ ਸਾਰਾ।
ਉੱਥੇ ਜਾ ਕੇ ਪਾਣੀ
ਉਹ ਧਰਤੀ ਦੇ ਵਿੱਚ ਵੀ ਦੇਖ ਲੈ ਨਮਕੀਨ ਹੈ, ਜਿੱਥੇ ਪੈਰ ਮਾਰੇ ਤੇ ਉਹ ਮਿੱਠਾ।
ਉਹ ਮਿੱਠਾ ਆ ਭਾਈ ਤੀ ਸਾਨੂੰ ਇਹ ਗੱਲ,
ਨਾ ਇਹ ਇਹ ਕੀ ਕਹਿੰਦਾ, ਇਹਨੂੰ ਗਿਆਨ ਦਾ ਹੈ ਨਹੀਂ ਯਾਰ, ਇਹਨੂੰ ਇਤਿਹਾਸ ਬਾਰੇ ਜਾਣੀ ਕਿ ਨੌਲੇਜ ਹੀ ਨਹੀਂ ਬੰਦੇ ਨੂੰ, ਇਹਨੇ ਉਲਟ ਕਹਿਤਾ।
ਇਹਨੂੰ ਇਹਨੂੰ ਪਤਾ ਨਹੀਂ, ਇਹਨੂੰ ਪਤਾ ਹੀ ਨਹੀਂ। ਹਾਂ,
ਬਣੀ ਹੋਈ ਹੈ ਸਾਢੇ ਪੰਜ ਸੌ ਸਾਲ ਪੁਰਾਣੀ ਹੈ ਜੀ। ਤਾਂ ਬਾਹਰਲੀ ਸਾਈਡ ਤੋਂ ਵੀ ਮੇਨ ਗੇਟ ਹੈ ਤੇ ਗੁਰਦੁਆਰਾ ਸਾਹਿਬ ਦਾ, ਤਾਂ ਡਿਊਟੀ ਦਰਸ਼ਨ ਤੁਸੀਂ ਕਰ ਸਕਦੇ ਹੋ। ਬਾਕੀ ਅੰਦਰਲੀ ਸਾਈਡ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਏ ਹੋਇਆ। ਸਾਢੇ ਬਾਰਾਂ ਦਾ ਟਾਈਮ ਹੋ ਗਿਆ, ਤਾਂ ਪਹੁੰਚ ਗਏ ਆਪਾਂ ਗੁਰਦੁਆਰਾ ਯਾਦਗਾਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਹੁਤ ਸ਼ਾਨਦਾਰ ਗੇਟ ਆ, ਅੰਦਰ ਵੀ ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ, ਤੁਹਾਨੂੰ ਦਿਖਾਵਾਂਗੇ। ਤਾਂ ਸਿੰਘ ਵਰਸੇ ਲਈ ਖੜੇ ਨੇ ਗੇਟਾਂ 'ਚ, ਸ਼ੇਰ, ਬੋਤੇ, ਹਾਥੀ, ਮੋਰ, ਬਹੁਤ ਚੀਜ਼ਾਂ ਦੇਖਣ ਵਾਲੀਆਂ। ਦੇਖੋ ਸਭ ਤੋਂ ਪਹਿਲਾਂ ਸ਼ੇਰ ਦਿਖਾਉਣੇ ਆ, ਮੋਰ, ਹਾਥੀ, ਬੋਤਾ, ਬਹੁਤ ਸੋਹਣੇ ਸਟੈਚੂ ਬਣੇ ਹੋਏ ਨੇ। ਤਾਂ ਬੈਠ ਵੀ ਸਕਦੇ ਹਾਂ, ਤਾਂ ਚੜ੍ਹ ਕੇ ਫੋਟੋ ਖਿਚਾ ਸਕਦੇ ਹਾਂ। ਕਬੂਤਰ ਚੀਨੇ, ਲੱਕੇ, ਗੋਲੇ, ਦੇਖੋ ਬਹੁਤ ਕਬੂਤਰ ਰੱਖੇ ਨੇ ਬਾਬੇ ਨੇ ਬਈ। ਆਹ ਧੁਰ ਤੱਕ ਕਬੂਤਰ ਹੀ ਕਬੂਤਰ ਨੇ। ਦੇਖੋ ਵੀ ਤਸਵੀਰਾਂ। ਲੈ ਵੀ ਆ ਗਏ ਜਹਾਜ਼ ਤੇ, ਜਹਾਜ਼ ਦੇ ਵਿੱਚ ਬਹਿ ਕੇ ਦੇਖਣਾ ਅੱਜ। ਦੇਖੋ ਬਈ ਕਿਆ ਹੈ ਸਰਦਾਰਾ, ਕੈਸਾ? ਵਧੀਆ।
ਗੜਾ ਗਿਆ ਉਹ ਥੱਲੇ ਡਿੱਗ।
ਬਾਬੇ ਨੂੰ ਤਾਰ ਦੂਗੇ ਡੀਪੇ ਹੈਂ,
ਲੋੜਾ।
ਬਾਹਲੀ ਸਪੀਡ ਤੇ ਆ ਰਹੇ ਹੋ ਕਿਉਂ?
ਮਹਾ ਪੁੱਛਣਾ ਜਹਾਜ਼ ਲੰਘਦਾ ਸੀਗਾ ਜੀ, ਜਹਾਜ਼ ਲੰਘ ਰਿਹਾ ਸੀ, ਟਾਈਮ ਹੀ ਥੋੜਾ ਸੀਗਾ।
ਜਾ ਬਹਿ ਕੇ ਬਹਿ ਕੇ ਤਾਂ ਨਹੀਂ ਦੇਖੇ ਜਹਾਜ਼ ਚ, ਹਜੇ ਥੋੜਾ ਦਮ ਲੈ ਲਈਏ, ਕਈ ਵਾਰ ਆਕਸੀਜਨ ਘਟ ਜਾਂਦੀ ਹੈ।
ਨਾ ਬੈਠਦੇ ਆ ਜੀ ਹੁਣ। ਉਹ ਲੈ ਲਓ, ਐਂ ਕਰ ਲਓ।
ਹੂੰ ਚਲੋ ਮਸਾਂ ਵਾਰ ਖਲਾਇਆ ਫਰਮਾਇਸ਼ ਤੇ। ਚਲੋ ਚਲੋ ਚਲੋ, ਜਹਾਜ਼ ਤੇ ਚੜ੍ਹ ਕੇ ਹੁਣ ਸਿੱਧਾ ਜਾ ਕੇ ਉਤਰਾਂਗੇ ਕੈਨੇਡਾ। ਕੈਨੇਡਾ ਤੋਂ ਬਾਅਦ ਦੇਖਦੇ ਆਂ ਵੀ ਕਿੱਥੇ ਦਾ ਪ੍ਰੋਸੀਜਰ ਹੈ ਇਹਦਾ, ਯੂ ਐਸ ਏ ਦਾ ਹੀ ਹੈ। ਉਦੋਂ ਬਾਅਦ ਫਿਰ ਸਿੱਧਾ ਆਵਾਂਗੇ ਇੰਡੀਆ, ਇੰਡੀਆ ਤੋਂ ਬਾਅਦ ਫਿਰ ਦੇਖਾਂਗੇ ਫਿਰ ਕਿਸੇ ਪਾਸੇ ਹੋਰ ਨੂੰ ਜਾਣਾ ਆਪਾਂ। ਆਜੋ। ਹੋ ਜੂ, ਹੋਊਗੀ। ਥੱਲੇ ਸੀਸਾ ਨਾ ਕਿ ਖੁੱਲਦਾ ਹੋਊ ਫੋਟੋ ਤਾਂ ਯਾਰ। ਹੈ ਚੱਲ ਪਿਆ ਦੀ। ਕਿੰਨੇ ਉੱਚੇ ਬੈਠੇ ਆ ਨਾ, ਘੱਟੋ ਘੱਟ ਜਹਾਜ਼ ਹੋਊਗਾ ਆਪਣਾ ਹਜ਼ਾਰ ਫੁੱਟ ਤੇ ਦੇ ਥੱਲੇ। ਲੈ ਵੀ ਜਹਾਜ਼ ਬਹੁਤ ਸੋਹਣਾ ਬਣਿਆ ਹੋਇਆ, ਵਿੱਚ ਬਹਿ ਕੇ ਫੀਲਿੰਗ ਤਾਂ ਨਹੀਂ ਉਦਾਂ ਆਉਂਦੀ ਵੀ, ਪਰ ਉਹ ਬਾਹਰੋਂ ਦੇਖਣ ਨੂੰ ਬਹੁਤ ਸੋਹਣਾ, ਵਿੱਚ ਤਾਂ ਬਸ ਬੈਠਣ ਬੈਠਣ ਲੱਗੇ ਸੀਸੇ ਲੱਗੇ ਨੇ, ਉੱਤੋਂ ਤੁਸੀਂ ਆਪਣਾ ਫੋਟੋ ਵੀ ਕਰਾ ਸਕਦੇ ਹੋ, ਸੀਸੇ ਖੁੱਲਦੇ ਨੇ। ਤੇ ਬਾਕੀ ਕਰਨ ਦੁਲਟ ਫਿਰਦਾ। ਮੈਂ ਨਹੀਂ ਫੋਟੋ ਖਿੱਚਦਾ, ਮੈਂ ਵੀਡੀਓ ਬਣਾ ਰਿਹਾ ਬਈ ਆਪਦੀ। ਹਜੇ ਨਾ ਝਾਕ ਇੱਧਰ, ਹਜੇ ਝਾਕ ਹੀ ਨਾ। ਦੇਖੋ ਇੱਕ ਘੋੜਾ, ਦੂਜਾ ਘੋੜਾ। ਉਹ ਸੋਹਣਾ ਲੱਗਦਾ ਤੂੰ, ਸੋਹਣਾ ਲੱਗਦਾ ਤੂੰ ਇੱਥੇ ਬੈਠਾ। ਆ ਚੱਪਲਾਂ ਲੈ ਕੇ ਚੜ ਗਿਆ ਤਾਂ ਜਮੀ ਨਹੀਂ ਪਤਾ ਇਹਨਾਂ ਨੂੰ ਕਹਿੰਦਾ। ਆਹਾ ਲੈ ਵੀ ਗੁਰਦੁਆਰਾ ਸੰਗਤ ਸਾਹਿਬ ਆ ਗਏ, ਬਹੁਤ ਸ਼ਾਨਦਾਰ ਇਕੱਠ ਹੈ।
ਗੱਡੀ ਨੂੰ ਨਾਮ ਬੜਾ ਰੱਖਿਆ।
ਦੇਖੋ ਬਹੁਤ ਇਕੱਠ ਆ, ਬਹੁਤ ਇਕੱਠ ਹੈ ਵੀਡੀਓ, ਬਹੁਤ ਜ਼ਿਆਦਾ ਇਕੱਠ ਹੈ ਕਿ ਨਹੀਂ?
ਬਾਹਲਾ ਜ਼ਿਆਦੇ ਹੈ।
ਤਾਂ ਇਹ ਲੋਕਲ ਗੁਰਦੁਆਰਿਆਂ 'ਚ ਆ ਗਏ ਹੋਣਗੇ ਮੈਨੂੰ ਲੱਗਦਾ, ਐਂ ਹੋਊ ਵੀ ਇੱਕ ਦੋ ਅੱਜ ਦਿਖਾ ਦਾਂਗੇ ਤੇ ਬਾਕੀ ਜਿਹੜੇ ਰਹਿ ਗਏ ਉਹ ਕੱਲ ਨੂੰ ਦਿਖਾ ਦਾਂਗੇ। ਦੇਖੋ ਪੌਣੇ ਅੱਠ ਵਜੇ ਫੇਰ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਨੇ ਆ, ਨਾਲੇ ਟੇਕ ਕੇ ਆਉਣੇ ਆ ਮੱਥਾ, ਨਾਲੇ ਛਕਾਂਗੇ ਲੰਗਰ। ਤੇ ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਵਾਹਿਗੁਰੂ।